ਸੋ ਬਾਈ ਜੀ, ਗੁਰਸੇਵਕ ਸਿੰਘ ਅ, ਬਰਾੜ ਜੀ ਨੂੰ ਬੁਲਾਉਣਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ, ਠੀਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਤੇ ਬਾਈ ਜੀ, ਹੋਰ ਆਪਾਂ ਵਾਹਵਾ ਟਾਈਮ ਹੋ ਗਿਆ ਸੀ ਗੱਲਬਾਤ ਕਰਦਿਆਂ ਨੂੰ ਵੀ ਆਪਾਂ ਕੋਈ ਇਹ ਸਟੋਰੀ ਕਰਨੀ ਸੀ, ਤੇ ਅੱਜ ਆਪਾਂ ਜਿਹੜੀਆਂ ਦੇਸੀ ਜੜੀ ਬੂਟੀਆਂ ਤੁਸੀਂ ਆਪਣੇ ਫਾਰਮ ਹਾਊਸ ਤੇ ਲਗਾਈਆਂ, ਕਈ ਵਾਰੀ ਸਾਡੇ ਆਲੇ ਦੁਆਲੇ ਪੌਦੇ ਤਾਂ ਹੁੰਦੇ ਆ ਪਰ ਸਾਨੂੰ ਉਹਦੀ ਪਛਾਣ ਨਹੀਂ ਹੁੰਦੀ, ਤੇ ਇਹਦੇ ਬਾਰੇ ਅੱਜ ਅਸੀਂ ਜਾਣਨੇ ਆ। ਸਭ ਤੋਂ ਪਹਿਲਾਂ ਅ, ਕਿਹੜੇ ਪਾਸੇ ਲੈ ਕੇ ਜਾਓਗੇ ਸਾਨੂੰ?
ਸਭ ਤੋਂ ਪਹਿਲਾਂ ਜੀ ਆਪਾਂ ਘਰ ਤੋਂ ਹੀ ਸ਼ੁਰੂ ਕਰਦੇ ਆਂ। ਇਹ ਜਿਹੜਾ ਕੜੀ ਪੱਤਾ, ਇਹ ਨਾ ਵੈਸੇ ਕੜੀ ਦਾ ਤਾਂ ਇਹਦਾ ਨਾਂ ਤਾਂ ਰੱਖਿਆ, ਇਹ ਕੜੀ 'ਚ ਜ਼ਿਆਦਾ ਵਰਤਿਆ ਜਾਂਦਾ।
ਅੱਛਾ।
ਵੈਸੇ ਹਰ ਇੱਕ ਸਬਜ਼ੀ 'ਚ ਪੈ ਜਾਂਦਾ, ਸਰੀਰ ਵਾਸਤੇ ਬਹੁਤ ਵਧੀਆ ਹੈ, ਆਪਣੀ ਸਿਹਤ ਵਾਸਤੇ ਇਹਦੇ ਬਹੁਤ ਗੁਣ ਹੈ।
ਹਾਂ।
ਹਰ ਇੱਕ ਸਬਜ਼ੀ 'ਚ ਪਾ ਕੇ ਆਪਾਂ ਇਹਨੂੰ ਖਾ ਸਕਦੇ ਹਾਂ।
ਇਹ- ਇਹਦਾ ਜਿਵੇਂ ਅ, ਆਹ ਹੁਣ ਥੱਲੇ ਵੀ ਇਹਦੇ ਇਹ ਤੇ ਇਹ ਵੀ ਲਾਏ ਆ ਕਿ
ਥੱਲੇ ਡਿੱਗੇ ਜੀ, ਅਸੀਂ ਸਾਰੇ ਜਿਹੜੇ ਇਹਦੇ ਬੀਜ ਹੁੰਦੇ ਆ ਇਕੱਠੇ ਕਰਕੇ ਇਹਦੇ ਇਕੱਠੇ ਥੱਲੇ ਕਰ ਦਿੰਦੇ ਆ, ਉਹ ਉੱਗੇ ਆਉਂਦੇ ਸਾਰੇ ਉੱਗੇ।
ਹਾਂ
ਹੁਣ ਜੇ ਕੋਈ ਆਉਂਦਾ ਲੈਣ ਵਾਲਾ, ਅਸੀਂ ਉਹਨਾਂ ਨੂੰ ਪੱਟ ਪੱਟ ਇੱਥੋਂ ਦੇਈ ਜਾਂਦੇ ਹਾਂ।
ਤੇ ਇਹਦਾ ਕੱਦ ਕਿੰਨਾ ਕੁ- ਆਹ ਕੱਦ ਹੋਰ ਵੀ ਵਧੂਗਾ?
ਇਹਦੋਂ ਵੱਡਾ ਨਹੀਂ ਹੁੰਦਾ, ਵੈਸੇ ਅਸੀਂ ਕੱਟਿਆ ਇਹਨੂੰ, ਹੋਰ ਵੀ ਹੋ ਸਕਦਾ ਵੱਡਾ। ਇਹਨੂੰ ਸੂਤਦਾ ਰਵੇ ਤੇ ਪੱਤੇ ਦਾਲ ਸਬਜ਼ੀਆਂ 'ਚ ਪਾਉਂਦਾ ਰਵੇ, ਉਹਨਾਂ ਜ਼ਿਆਦਾ ਵੱਧਦਾ ਹੈ।
ਹਾਂ। ਅੱਛਾ ਅੱਛਾ, ਠੀਕ ਹੈ।
ਹਾਂਜੀ, ਇਹ ਨਿੰਬੂ ਘਾਹ ਕਹਿੰਦੇ ਹੁੰਦੇ ਆ ਜਿਹਨੂੰ, ਲੈਮਨ ਗ੍ਰਾਸ।
ਹਾਂ।
ਇਹ ਚਾਹ ਦੇ ਵਿੱਚ ਪੈਂਦਾ, ਇਹਦੇ ਪੱਤੇ ਚਾਹ ਦੇ ਵਿੱਚ ਉਬਾਲ ਕੇ ਲੈ ਜਾਂਦੇ ਆ। ਇਹਦੇ ਨਾਲ ਆਪਣੀ ਬੋਡੀ ਦੇ ਵਿੱਚ, ਸਰੀਰ ਨੂੰ, ਇੱਕ ਤਾਂ ਇਹ ਕੋਲੇਸਟ੍ਰੋਲ ਨੂੰ ਕੰਮ ਕਰਦਾ ਜੀ, ਇੱਕ weight ਘਟਾਉਂਦਾ ਆਪਣੀ ਬੋਡੀ ਦਾ।
ਹੂੰ
ਬਹੁਤ ਵਧੀਆ ਹੈ ਇਹ ਵੀ ਚੀਜ਼।
ਇਹ ਕਿੰਨਾ ਕੁ ਉਬਾਲਣਾ ਪੈਂਦਾ ਇਹਦਾ?
ਇਹਦੇ ਜੀ ਆਹ ਦੋ ਚਾਰ ਪੱਤੇ ਉੱਤੋਂ ਤੋੜ ਕੇ ਬਸ ਤਿੰਨ ਚਾਰ ਕੱਪ ਬਣ ਜਾਂਦੇ ਚਾਹ ਦੇ।
ਵੱਡੀ ਇਲਾਇਚੀ ਇਹ ਇਹ
ਆਪਣੇ ਮਸਾਲਿਆਂ 'ਚ ਪੈਂਦੀ ਹੈ, ਮਸਾਲਿਆਂ 'ਚ ਵਰਤੀ ਜਾਂਦੀ ਹੈ ਜਿਵੇਂ ਛੋਟੀ ਇਲਾਇਚੀ ਚਾਹ।
ਇਹ ਇਹ ਕਿੰਨਾ ਕੁ ਇਹਦਾ ਹੋ ਜਾਂਦਾ ਜੀ ਕੱਦ, ਕਿੰਨਾ ਕੁ ਹੋ ਜਾਂਦਾ ਜਿਵੇਂ ਇਹ?
ਇਹ ਚਾਰ ਪੰਜ ਫੁੱਟ ਹੋ ਜਾਂਦਾ। ਚਾਰ ਪੰਜ ਫੁੱਟ ਜਦੋਂ ਹੋ ਗਿਆ ਬੂਟੇ ਦਾ ਕੱਦ, ਫੇਰ ਇਹਦੇ ਲੱਗਣਗੀਆਂ ਵੱਡੀਆਂ ਇਲਾਇਚੀਆਂ।
ਅਜੋਲਾ ਬਾਈ ਜੀ, ਇਹ ਕੀ ਆਪਣੇ ਦੱਸਿਓ ਜੀ
ਇਹ ਜੀ ਪਿਓਰ ਪ੍ਰੋਟੀਨ ਆ, ਇਹ ਪਸ਼ੂਆਂ ਵਾਸਤੇ, ਦੁਧਾਰੂ ਪਸ਼ੂਆਂ ਵਾਸਤੇ, ਜਿਵੇਂ ਮੁਰਗੀਆਂ ਨੂੰ ਆਪਾਂ ਪਾ ਸਕਦੇ ਆ,
ਅੱਛਾ।
ਘੋੜੇ ਘੋੜੀਆਂ ਵਾਸਤੇ, ਦੁਧਾਰੂ ਪਸ਼ੂਆਂ ਵਾਸਤੇ ਇਹ ਪਿਓਰ ਪ੍ਰੋਟੀਨ ਆ ਇਹ।
ਕੀ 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 ਪਾਇਆ ਕੀ ਇਹਦੇ 'ਚ ਜੀ?
ਇਹਦੇ ਵਿੱਚ ਇਹ ਕੁਛ ਨਹੀਂ ਆ, ਹਰੇ ਬਾਈ ਜੀ ਆ ਜਿਹੜੀ ਜੀ ਇਹ।
ਹੂੰ
ਇਹ ਪ੍ਰੋਟੀਨ ਆ ਜਿਹੜੀ ਆਪਾਂ ਬਾਜ਼ਾਰ ਚੋਂ ਜਿਵੇਂ ਮੱਕੀ, ਬਾਜਰਾ ਸਾਰਾ ਮਿਕਸ ਫੀਡ ਲੈ ਕੇ ਆਉਣੇ ਆ, ਉਹ ਚੀਜ਼ ਆ ਇਹ।
ਹੂੰ
ਇਹ ਆਰਗੈਨਿਕ ਆ, ਇਹ ਬਿਨਾਂ ਰੇਹ ਸਪਰੇ ਤੋਂ ਆ। ਉਹ ਮੱਕੀ ਮੁੱਕੀ ਬਾਜਰਾ ਜਿਹੜਾ ਆਪਾਂ ਲਿਆ ਕੇ ਪਸ਼ੂਆਂ ਨੂੰ ਪਾਉਣੇ ਆ, ਉਹਨਾਂ 'ਚ ਰੇਹ ਸਪਰੇ ਵੀ ਪਾਈ ਹੁੰਦੀ ਆ।
ਆ ਅਸਵਗੰਧਾ, ਅਸਵਗੰਧਾ ਜਾਣੀ ਆਪਾਂ ਪੰਜਾਬੀ 'ਚ ਦੇਖਦੇ ਆ ਵੀ ਅੱਕ ਸਿੰਨ ਕਹਿੰਦੇ ਇਹਨੂੰ।
ਇਹ ਜਿਹੜਾ ਇਹਦੇ ਨਾਲ ਪੱਤੇ ਤੋਂ ਲੈ ਕੇ ਇਹਦੀ ਜੜ ਤੱਕ ਇਹ ਬਹੁਤ ਕੀਮਤੀ ਚੀਜ਼ ਆ ਇਹ।
ਹਾਂ।
ਇਹ ਇਹਦਾ ਪੀਸ ਕੇ ਇਹਦੀਆਂ ਜੜਾਂ ਜੇ ਆਪਾਂ ਪੀਸ ਕੇ ਪਾਊਡਰ ਬਣਾ ਲਾਂਗੇ, ਇਹਦਾ ਪਾਊਡਰ ਉਹ ਆਪਣੀ ਬੋਡੀ, ਸਰੀਰ ਵਾਸਤੇ, ਆਹ ਸਾਡੇ ਸਰੀਰ ਦਾ ਅੰਦਰ ਦਾ ਜਿਹੜਾ ਇਮਿਊਨਿਕ ਸਿਸਟਮ ਆ ਨਾ, ਉਹਨੂੰ ਇਹ ਸਟਰੋਂਗ ਕਰਦਾ। ਨਰਵਸ ਸਿਸਟਮ ਤੋਂ ਲੈ ਕੇ ਰੈਸਪੀਰੇਟਰੀ ਸਿਸਟਮ ਤੱਕ ਹਰੇਕ ਚੀਜ਼ ਨੂੰ ਸਟਰੋਂਗ ਕਰਦਾ ਹੈ।
ਠੀਕ ਹੈ ਜੀ। ਜੀ।
ਹਾਂ, ਇਹਦੇ ਵਿੱਚ ਉਹੀ ਗੁਣ ਆ ਜਿਹੜੇ ਆਪਣੇ ਅਸ਼ਵਗੰਧੇ ਦਾ, ਇਹਦੀ ਜੜ ਵੀ ਸੁਕਾ ਕੇ ਤੇ ਉਹਨੂੰ ਪਾਊਡਰ ਬਣਾ ਕੇ ਲਈ ਜਾਂਦੀ ਹੈ।
ਇਹ ਸਫੈਦ ਮੂਸਲੀ ਹੈ ਜੀ। ਹੂੰ
ਇਹ ਇਹ ਵੀ ਸਾਡੇ ਸਰੀਰ ਵਾਸਤੇ ਬਹੁਤ ਗੁ- ਗੁਣਕਾਰੀ ਹੈ।
ਇਹ ਇਹ
ਇਹ ਇਹ ਵੀ ਇਮਿਊਨਿਕ ਸਿਸਟਮ ਨੂੰ।
ਇਹ ਜਿਹੜੇ ਵੈਦ ਬਹੁਤ ਦੱਸਦੇ ਹੁੰਦੇ ਸੀ ਸਫੈਦ ਮੂਸਲੀ ਜਦੋਂ ਕੋਈ ਕਿ ਦਵਾਈ 'ਚ ਕੋਈ ਪ੍ਰੋਬਲਮ ਸੀ ਹਨਾ।
ਹਾਂ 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 ਉਹੀ ਹੈ, ਇਹ ਬ- ਸਾਰੇ ਸਰੀਰ ਵਾਸਤੇ ਹੀ ਠੀਕ ਹੈ ਇਹ।
ਇਹ ਸਤਾਵਰ,
ਇਹ ਸਤਾਵਰ ਬੇਲ ਹੈ ਜੀ। ਇਹ ਵੀ ਸਾਰੇ ਜਿਹੜੇ ਇਹਦੇ ਵਿੱਚ ਗੁਣ ਆ, ਇਹ ਸਾਰੇ ਅਹ, ਅਸ਼ਵ ਅਸ਼ਵਗੰਧਾ ਤੇ ਸਫੈਦ ਮੂਸਲੀ ਵਾਲੇ ਗੁਣ ਹੀ ਆ ਇਹਦੇ ਵਿੱਚ।
ਇਹ ਵੇ ਨਹੀਂ, ਇਹ ਵੇਲ ਤਾਂ ਉਧਰੋਂ ਚੜ੍ਹਦੀ ਹੈ ਜੀ ਉੱਪਰ, ਇੱਥੋਂ ਥੱਲੇ ਤੋਂ ਲੈ ਕੇ।
ਹਾਂਜੀ ਹਾਂਜੀ, ਇਹ ਇਹ ਬੇਲ ਬਣ ਜਾਂਦੀ ਹੈ ਬਹੁਤ ਵੱਡੀ।
ਅੱਛਾ ਅੱਛਾ, ਇਹ ਇਹਦੇ ਗੁਣ ਵੀ ਉਹੀ ਹੈ।
ਇਹ ਇਹਦੇ ਗੁਣ ਵੀ ਉਹੀ ਹੈ ਜਿਹੜੇ ਆਪਣੇ ਅਸ਼ਵਗੰਧੇ ਦੇ ਆ ਤੇ ਸਫੈਦ ਮੂਸਲੀ ਦੇ ਆ। ਇਹ ਪਾਰਜਤਾ ਨੀਲੇ ਫੁੱਲਾਂ ਵਾਲੀ ਜੀ ਆ।
ਅੱਛਾ, ਇਹਦੇ ਆਹ
ਹਾਂ, ਇਹਦੇ ਆਹ ਫੁੱਲਾਂ ਦੀ ਨਾ ਚਾਹ ਬਣਦੀ ਹੈ, ਬਲੂ ਟੀ ਬੋਲਦੇ ਆ, ਜਿਵੇਂ ਆਪਣੀ ਲੈਮਨ ਟੀ ਚਾਹ ਬਣਦੀ ਹੈ, ਇਸ ਤਰ੍ਹਾਂ ਇਹ ਇਹਦੀ ਚਾਹ ਬਣਦੀ ਹੈ।
ਹਾਂ,
ਇਹ ਵੀ ਇਹਦੇ ਲੈਮਨ ਗਰਾਸ ਵਾਲੇ ਗੁਣ ਹੀ ਹੈ ਇਹਦੇ ਵਿੱਚ ਸਾਰੇ ਅਪਾਰਜਤਾ ਵਿੱਚ।
ਅੱਛਾ, ਇਹਦੇ ਨਾਲ ਹੀ ਗਲੋ ਆ, ਗਲੋ।
ਇਹ ਗਲੋ ਆ, ਇਹ ਗਲੋ ਆ ਜੀ। ਇਹ ਵੀ ਆਪਣੇ ਸਰੀਰ ਨੂੰ ਜੇ ਚਾਹ ਚੂਹ ਨਾਲ ਬੁਖਾਰ ਹੋਵੇ ਤੇ ਇਹਦੇ ਪੱਤੇ ਉਬਾਲ ਕੇ, ਆਹ ਡਾਹਣੀਆਂ ਉਬਾਲ ਕੇ ਪੀਤੀਆਂ ਜਾਣ ਤੇ ਬੁਖਾਰ ਨੂੰ ਕੰਟਰੋਲ ਕਰਦੀ ਹੈ।
ਹਾਂ, ਉਹ ਉਹ ਜਿਵੇਂ ਅੱਛਾ, ਇਹ ਬੁਖਾਰ ਨੂੰ ਇਹ ਵੀ ਗਲੋ ਆ, ਇਹਦੀ ਵੀ ਵੇਲ ਹੀ ਹੈ ਇਹ ਵੀ।
ਹਾਂਜੀ, ਇਹ ਵੀ ਵੇ।
ਸੋ ਲੀਣਾ ਜੀ, ਇਹ ਵੀ ਸ਼ੂਗਰ ਨੂੰ ਕੰਟਰੋਲ ਕਰਨ ਖਾਤਰ ਆ ਜੀ। ਇਹ ਜਿਹੜਾ ਪੌਦਾ ਇਹਦਾ ਇਨਸੂਲਿਨ ਦਾ, ਇਹ ਸ਼ੂਗਰ ਨੂੰ ਕੰਟਰੋਲ ਕਰਦਾ ਜੀ। ਭਖੜਾ ਜੀ, ਇਹਨੂੰ ਗੋਖਰੂ ਵੀ ਕਹਿੰਦੇ ਆ ਇੰਗਲਿਸ਼ 'ਚ। ਤੇ ਇਹਦੇ ਚ ਆ ਦੇਖੋ, ਇਹ ਇਹਦੇ ਬਾਜੀ ਕੀ ਕੀ ਗੁਣ ਆ ਭਖੜੇ ਦੇ। ਆਪਾਂ ਹੁਣ ਭਖੜਾ ਆਮ ਤਾਂ ਖੇਤਾਂ 'ਚ ਆਪਾਂ ਕਹਿੰਦੇ ਆ ਵੀ ਵੈਸੇ ਹੀ ਸਮਝਦੇ, ਵਾਧੂ ਹੀ ਚੀਜ਼ ਸਮਝਦੇ ਆ।
ਇਹ ਵੀ ਸਾਡੇ ਅੰਦਰੂਨੀ ਜਿਹੜੇ ਅੰਗ ਆ, ਸਾਡੇ ਸਿਸਟਮ ਆ ਸਰੀਰ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਸਟਰੋਂਗ ਕਰਦਾ ਇਹ। ਅਸ਼ਵਗੰਧੇ ਵਾਂਗੂ, ਜਿਵੇਂ ਅਸ਼ਵਗੰਧਾ ਸਫੈਦ ਮੂਸਲੀ ਆ, ਇਹ 'ਚ ਵੀ ਉਹੀ ਗੁਣ ਹੁੰਦੇ ਆ।
ਹੂੰ ਤੇ ਇੱਕ ਇਹ ਆ ਗਿਆ ਅਰੰਡ ਜੀ।
ਰਿੰਡ ਦੀ ਪਹਿਲਾਂ ਸਾਬਣ ਬਣਦੀ ਹੁੰਦੀ ਸੀ ਇਹਦੇ ਬੀਆਂ ਦੀ।
ਹੂੰ ਤੇ ਇਹ ਹੁਣ ਜਿਹੜੇ ਆ ਮੁੜੇ ਜੇ ਆ ਜੀ ਪੱਤੇ ਜੀ ਇਹਦੇ ਕੋਈ
ਇਹਦਾ ਇਹਨੂੰ ਕੋਈ ਬ- ਉਹ ਬਿਮਾਰੀ ਲੱਗੀ ਆ, ਗਰਮੀ ਕਰਕੇ ਹੋ ਗਿਆ ਇਹ। ਹੁਣ ਆਹ ਮੀਂਹ ਪੈ ਗਿਆ, ਹੁਣ ਇਹ ਠੀਕ ਹੋ ਜਾਣਗੇ।
ਖੁੱਲ ਜਾਣਗੇ ਹੁਣ। ਲਓ ਜੀ, ਅੱਕ ਜਿਹੜਾ ਆਪਣੇ ਪਿੰਡਾਂ 'ਚ ਤਾਂ ਅਕਸਰ ਹੀ ਦੇਖਿਆ ਜਾਂਦਾ, ਦੇਸੀ ਅੱਕ ਆ ਜੀ ਇਹ।
ਦੇਸੀ ਦੇਸੀ ਅੱਕ ਆ ਜੀ, ਇਹ ਸਪਰੇਅ 'ਚ ਵਰਤਿਆ ਜਾਂਦਾ। ਇਹਦੇ ਮੈਂ ਪੱਤੇ ਲੈ ਕੇ ਨਾ ਸਪਰੇਅ ਦੇ ਵਿੱਚ ਪਾਉਣਾ, ਬਣਾਉਣਾ ਖੱਟੀ ਲੱਸੀ ਦੇ ਵਿੱਚ। ਇਹ ਅੱਕ ਦੇ ਪੱਤੇ ਤੇ ਨਿੰਮ ਦੇ ਪੱਤੇ, ਇਧਰ ਨਿੰਮ ਆ ਜਿਹੜਾ, ਇਹ ਨਿੰਮ ਦੇ ਪੱਤੇ।
ਹਾਂ, ਨਹੀਂ ਮੈਂ ਤਾਂ ਹੋਰ ਵੀ ਜਿਵੇਂ ਇਹਦੀਆਂ ਨਮੂਨੀਆਂ ਹੁੰਦੀਆਂ, ਉਹ ਵੀ ਗੁਣਕਾਰੀ ਹੁੰਦੀ ਹੈ ਨਾ।
ਹਾਂ ਹਾਂ, ਆਪਣੇ ਫੋੜੇ ਫਿੰਸੀਆਂ ਤੋਂ ਤਾਂ ਬਹੁਤ ਵਧੀਆ ਜੀ ਇਹਦਾ ਉੱਤੇ ਆਪਾਂ ਇਹਦਾ ਬਣਾਉਣੇ ਹੁੰਦੇ ਆ।
ਪਹਿਲਾਂ ਤਾਂ ਆਪਣੇ ਘਰਾਂ ਸੀਗੇ, ਹੁਣ ਥੋੜੇ ਜਿਹੇ ਲੋਕ ਉਹ ਕਰਨ ਲੱਗ ਗਏ। ਇਹ ਤਾਂ
ਇਧਰ ਆ ਕਾਲਾ ਧਤੂਰਾ
ਕਾਲਾ ਧਤੂਰਾ ਜੀ, ਤੇ ਇਹ ਵੀ ਸਪਰੇਹਾਂ ਜਿਹੜੀਆਂ ਕਰਦੇ ਆ ਇਹਨਾਂ ਤੇ, ਉਹ ਉਹਦੇ ਵਿੱਚ ਹੀ ਜਿਵੇਂ ਨਿੰਮ ਹੋ ਗਿਆ, ਅੱਕ ਹੋ ਗਿਆ ਤੇ ਧਤੂਰਾ ਹੋ ਗਿਆ, ਇਹ ਕਾਲਾ ਧਤੂਰਾ। ਇਹ ਸਿਉਂਕ ਸਾਰਾ ਜੀ, ਜਿੱਥੇ ਵੀ ਕੋਈ ਸਿਉਂਕ ਹੁੰਦੀ ਆ ਤੇ ਉੱਥੇ ਇਹ ਦਰਖਤ।
ਪਾਸੇ ਨੇ ਜਦ
ਇਹ ਉਹ ਜਿੱਥੇ ਦਰਖਤ ਲੱਗ ਜਾਂਦਾ ਉੱਥੇ ਸਿਉਂਕ
ਉੱਥੇ ਹਾਂ ਸਿਉਂਖ ਨੇੜੇ ਤੇੜੇ ਸਿਉਂਖ ਨਹੀਂ ਰਹਿੰਦੀ, ਇਹਦੇ ਸਾਰੇ ਇਹਦੇ ਦੁਆਲੇ ਇਕੱਠੀ ਹੋ ਜਾਂਦੀ।
ਅੱਛਾ, ਇਹਦੇ ਦੁਆਲੇ ਇਕੱਠੀ ਹੋ ਜਾਂਦੀ ਹੈ, ਠੀਕ ਹੈ ਜੀ। ਲਸਣ ਬੇਲ ਇਹ ਇਹ ਬਾਈ ਕੀ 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 ਕੰਮ ਆਉਂਦੀ ਹੈ ਜਿਹੜੀ?
ਇਹ ਜਿਹੜੀ ਆਪਣੀ ਲਸਣ ਹੁੰਦੀ ਆਮ ਗੱਠੀ ਗੰਢੀਆਂ ਵਾਲੀ ਤੇ ਉਸੇ ਤਰ੍ਹਾਂ ਦੀ ਆ, ਉਹਦਾ ਲਸਣ ਦੀ ਗੰਢੀ ਇੱਕ ਤੇ ਇੱਕ ਪੱਤਾ ਆਹ ਇੱਕ ਬਰਾਬਰ ਉਹਨੇ ਤੱਤ ਇਹਦੇ ਵਿੱਚ ਲਸਣ ਵਾਲੇ ਇੱਕ ਪੱਤਾ।
ਹਾਂ ਹਾਂ ਅੱਛਾ, ਗੰਢੀ ਦੇ ਬਰਾਬਰ ਇੱਕ ਪੱਤਾ ਇਹਦਾ। ਇਹ ਤਾਂ ਸ- ਹੈ ਵੀ ਬਹੁਤ ਲਸਣ ਤਾਂ ਦੇ ਹੁੰਦੇ ਆ ਭਾਵੇਂ।
ਹਾਂਜੀ। ਧੁੱਪ ਲੜ ਜਾ।
ਇਹ ਆ ਬੂਈ ਆ ਜੀ ਉੱਪਰ, ਆ ਜਿਹੜੀ ਬੂਈ ਆ ਤੁਹਾਨੂੰ ਦਿਖਾ ਰਹੇ ਆ ਸਕਰੀਨ ਤੇ, ਕਾਲੀ ਬੂਈ ਆ ਤੇ ਆ ਚਿੱਟੀ ਬੂਈ ਆ। ਤੇ ਇਹਦਾ ਕੀ ਹੋਊ ਇਹਦਾ ਜੀ?
ਇਹ ਟਿੱਬਿਆਂ ਤੇ ਆਪਣੇ ਹੁੰਦੀ ਹੁੰਦੀ ਸੀ ਪਹਿਲਾਂ ਪੁਰਾਣੀ ਜੀ, ਤੇ ਹੁਣ ਇਹ ਲਾਈ ਇਸ ਕਰਕੇ ਲਾਈ ਹੈ ਨਾ, ਜਦੋਂ ਕੋਈ ਸੱਪ ਸੁੱਪ ਜ਼ਹਿਰੀਲੀ ਕੀੜਾ ਆਪਣੇ ਛੋਹ ਜਾਂਦਾ ਉਦੋਂ ਇਹਦਾ ਉਬਾਲ ਕੇ ਇਹਨੂੰ ਤੇ ਉੱਤੇ ਉਹ ਲਾਉਂਦੇ ਆ, ਉਹਦੇ ਨਾਲ ਜ਼ਹਿਰ ਘਟ ਜਾਂਦਾ, ਜ਼ਹਿਰ ਦੀ ਮਾਤਰਾ ਘਟ ਜਾਂਦੀ।
ਹਾਂ। ਹਾਂ ਹਾਂਜੀ।
ਇਹ ਅਰਜਨ ਦਾ ਦਰਖਤ ਹੈ ਜੀ, ਇਹਦੇ ਜਿਹੜਾ ਛਿੱਲ ਲਾ ਕੇ,
ਹਾਂ ਛਿੱਲੜ ਲਾ ਕੇ ਇਹਦਾ।
ਹਾਂ ਛਿੱਲੜ ਲਾ ਕੇ ਉਹਨੂੰ ਪਾਣੀ 'ਚ ਉਬਾਲ ਕੇ ਤੇ ਉਹ ਇਹ ਪੀਂਦੇ ਆ ਸੁਬਾਹ ਨਿਰਣੇ ਕਾਲਜੇ। ਇਹ ਆਪਣੇ ਜਿਹੜਾ ਬਲੋਕੇਜ ਹੋਵੇ ਨਾੜਾਂ ਦੀ, ਹਾਂ ਹਾਰਟ ਹਾਰਟ ਦੀ, ਉਹਦੇ ਵਾਸਤੇ ਇਹ ਬਹੁਤ ਵਧੀਆ ਜੀ।
ਹਾਂ, ਨਾੜਾਂ ਦੀ ਕੋਈ ਬਲੌਕੇਜ ਹੋਵੇ ਤੇ ਖੂਨ ਦਾ ਸਰਕਲ। ਹਾਂ। ਅੱਛਾ ਅੱਛਾ, ਠੀਕ ਹੈ ਜੀ। ਕੇਸਰ ਆ ਜੀ।
ਇਹ ਹੈਗਾ ਵਾਈਟ ਕੇਸਰ।
ਹਾਂ
ਜਿਹੜਾ ਰੈੱਡ ਕੇਸਰ ਹੁੰਦਾ ਉਹ ਆਪਣੇ ਕਸ਼ਮੀਰ ਦੇ ਵਿੱਚ ਹੁੰਦਾ ਸਿਰਫ, ਇਹ ਗਰਮ ਇਲਾਕੇ 'ਚ ਵੀ ਹੋ ਜਾਂਦਾ।
ਹਾਂ
ਇਹਦੇ ਘੱਟੋ ਘੱਟ ਦਸ ਹਜ਼ਾਰ ਫੁੱਲ ਦੇ ਵਿੱਚੋਂ ਦੋ ਗ੍ਰਾਮ ਹੀ ਨਿਕਲਦਾ ਜੀ। ਇਹ ਤੇ ਮਿਹਨਤ ਬਹੁਤ ਪੈਂਦੀ ਹੈ ਇਹਨੂੰ ਕੱਢਣ ਤੇ, ਇਸ ਕਰਕੇ ਇਹ ਮਹਿੰਗਾ ਪੈਂਦਾ, ਕੋਈ ਇਹਨੂੰ ਉਹ ਕਰਦਾ ਨਹੀਂ, ਇਹਦਾ ਵਪਾਰ ਨਹੀਂ ਹੋ ਸਕਦਾ ਇਸ ਦਾ।
ਜੀ।
ਇਹ ਸਟੀਵੀਆ, ਇਹ ਖੰਡ ਦੇ ਨਾਲੋਂ ਚੌਦਾਂ ਗੁਣਾ ਵੱਧ ਮਿਠਾਸ ਹੁੰਦੀ ਹੈ ਜੀ। ਆ ਪੱਤਾ ਵੇਖੋ ਖਾ ਕੇ।
ਅੱਛਾ, ਇੱਕ ਪੱਤਾ ਹੀ?
ਹਾਂਜੀ, ਇੱਕ ਪੱਤਾ ਚੌਦਾਂ ਗੁਣਾ ਖੰਡ ਦੇ ਨਾਲੋਂ ਵੱਧ ਮਿਠਾਸ ਆ।
ਹੂੰ, ਕਿਆ ਬਾਤ ਹੈ।
ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ ਤੇ ਭਾਰ ਘਟਾਉਣ ਵਾਸਤੇ ਇਹਦੀ ਵਰਤੋਂ ਹੁੰਦੀ ਹੈ।
ਇਹ ਐਂ ਖਾਣਾ ਚਾਹੀਦਾ ਫਿਰ ਅਹ, ਜਿਵੇਂ ਭਾਰ ਘਟਾਉਣਾ ਜਾਂ ਸ਼ੂਗਰ, ਪੱਤਾ ਹੀ ਖਾ ਲੇ ਭਾਵੇਂ।
ਹਾਂਜੀ ਹਾਂਜੀ, ਆਈ ਆਈ ਪੱਤਾ ਹੀ, ਹਾਂਜੀ।
ਅੱਛਾ ਜੀ।
ਹਾਂਜੀ, ਇਹ ਪੇਟ ਦਰਦ, ਅਫਾਰਾ, ਸੁੱਕੀ ਖਾਂਸੀ ਵਾਸਤੇ ਇਹਦੀ ਵਰਤੋਂ ਹੁੰਦੀ ਹੈ ਜੀ।
ਇਹ ਇਹ ਵੀ ਪੱਤਾ ਤੋੜ ਕੇ ਉਹਦੇ ਚ ਪਾਣੀ ਚ ਉਬਾਲਣਾ ਹੋਊ?
ਨਹੀਂ, ਇਹਦਾ ਕਾੜਾ ਕੂੜਾ ਬਣਾਉਂਦੇ ਆ, ਇਹਨੂੰ ਉਬਾਲਦੇ, ਹਾਂਜੀ।
ਅੱਛਾ, ਕਾੜਾ। ਹੂੰ। ਇਹ ਸਦਾ ਬਹਾਰ ਜੀ।
ਹਾਂਜੀ, ਇਹ ਸਦਾ ਬਹਾਰ ਹੈ। ਇਹ ਸ਼ੂਗਰ ਦੀ ਬਿਮਾਰੀ, ਖਾਂਸੀ ਤੇ ਜ਼ੁਕਾਮ ਵਾਸਤੇ ਬਹੁਤ ਲਾਭਕਾਰੀ ਹੈ।
ਇਹ ਆ ਜਿਵੇਂ ਫੁੱਲ
ਇਹ ਇਹਦੇ ਪੱਤੇ ਤੋੜ ਕੇ ਤੇ ਫੁੱਲ ਤੋੜ ਕੇ ਐ ਖਾਂਦੇ ਸ਼ੂਗਰ ਵਾਲੇ ਤਾਂ।
ਆ, ਇੱਕੋ ਹੀ ਆ ਇਹ ਜਿਹੜਾ ਚਿੱਟੇ ਤੇ ਦੂਜੇ ਫੁੱਲ ਆ ਇਹ?
ਇਹ ਕਈ ਤਰ੍ਹਾਂ ਦੇ ਉਹ ਹੁੰਦੇ ਆ ਫੁੱਲ ਤੇ, ਪਰ ਜਿਹੜਾ ਆਹ ਆਹ ਗਲਾ ਗੁਲਾਬੀ ਹੈ, ਇਹ ਜ਼ਿਆਦੇ ਹੈ ਇਹਦੇ ਵਿੱਚ ਤੱਤ ਇਹਦੇ ਵਿੱਚ।
ਅੱਛਾ। ਹੂੰ ਠੀਕ।
ਇਹ ਜੀ ਭਰਿੰਗਰਾਜ ਆ, ਇਹ ਵਾਲਾਂ ਵਾਸਤੇ ਆ। ਇਹ ਜਿਹਦੇ ਚਿੱਟੇ ਵਾਲ ਹੋ ਜਾਣ ਉਹਨਾਂ ਨੂੰ ਕਾਲੇ ਕਰਨ ਲਈ, ਸੱਪ ਦੇ ਕੱਟੇ ਲਈ ਵੀ ਇਹਦਾ ਇਲਾਜ ਇਹਦਾ ਵਰਤਿਆ ਜਾਂਦਾ।
ਇਹ ਪੱਥਰ ਚੱਟ ਹੈ ਜੀ, ਇਹ ਕਿਡਨੀ ਤੇ ਸਟੋਨ ਜਿਹੜਾ ਆਪਣੇ ਹੁੰਦਾ ਪੇਟ ਦੇ ਵਿੱਚ ਕਈ ਵਾਰੀ ਬਣ ਜਾਂਦੇ ਆ, ਉਹਨਾਂ ਵਾਸਤੇ ਆ ਇਹ, ਪਾਕੇ ਪੁੱਕੇ ਵਾਸਤੇ। ਹਾਂਜੀ, ਜੇ ਇਹਦੇ ਪੱਤੇ ਬੰਨ ਦਿੰਦੇ ਤੋੜ ਕੇ ਜੇ।
ਇਹ ਗੁੜਮਾਰ ਜੀ।
ਹਾਂ, ਇਹ ਜਿਵੇਂ ਸ਼ੂਗਰ ਵਗੈਰਾ ਹੋ ਗਿਆ, ਉਹਦੇ ਵਾਸਤੇ ਵੀ ਇਹ ਕੰਮ ਆਉਂਦਾ ਹੈਗਾ।
ਮਨ ਤੁਲਸੀ ਮਰੂਆ।
ਸ਼ੂਗਰ ਨੂੰ ਠੀਕ ਕਰਨ ਵਾਸਤੇ, ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ ਆ।
ਠੀਕ ਹੈ।
ਮਰੂਗਾ ਪਿੱਤੇ ਦੀ ਬਿਮਾਰੀ, ਮਾਈਗ੍ਰੇਨ।
ਪੱਤੇ ਇਹਦੇ ਕੰਮ ਦਿੰਦੇ ਆ ਜੀ?
ਪੱਤੇ ਨਹੀਂ, ਜਿ- ਜਿਵੇਂ ਜੜਾਂ ਹੋ ਗਈਆਂ ਇਹਦੀਆਂ ਜਾਂ ਇਹਨੂੰ ਪੀਸ ਕੇ ਬਣਾਇਆ ਜਾਂਦਾ, ਪਾਊਡਰ ਬਣਾਇਆ ਜਾਂਦਾ ਹੈਗਾ।
ਮਰੂਏ ਦਾ ਬੂਟਾ ਜੀ, ਇਹ ਪਿੱਤੇ ਦੀਆਂ ਬਿਮਾਰੀਆਂ ਤੇ ਮਾਈਗ੍ਰੇਨ ਵਾਸਤੇ ਇਹਦੀ ਵਰਤੋਂ ਹੁੰਦੀ ਆ।
ਹਾਂਜੀ, ਅੜੂਸਾ।
ਇਹ ਪੁਰਾਣੀ ਤੋਂ ਪੁਰਾਣੀ ਖਾਂਸੀ ਵਾਸਤੇ ਬਹੁਤ ਅਸਰਦਾਰ ਹੈ। ਦੰਦ ਜਿਹੜਾ ਦਰਦ ਹੁੰਦਾ, ਮਸੂੜਿਆਂ 'ਚ ਖੂਨ ਆਉਂਦਾ, ਉਹਦੇ ਵਾਸਤੇ ਵੀ ਇਹ ਗੁਣਕਾਰੀ ਹੈ।
ਵੀ ਆਪਣੇ ਪਿੰਡਾਂ 'ਚ ਦੇਖਿਆ ਜਾਂਦਾ ਇਹ ਜਿਹੜਾ ਪੌਦਾ, ਤੇ ਇਹ ਕੀ ਆ ਜੀ ਧਤੂਰੇ ਦੇ?
ਇਹ ਅਸਥਮਾ ਹੋਵੇ ਜੀ, ਚਮੜੀ ਤੇ ਵਾਲਾਂ ਦੇ ਰੋਗਾਂ ਵਾਸਤੇ, ਗੰਜੇਪਣ ਨੂੰ ਵੀ ਦੂਰ ਕਰਦਾ ਹੈ।
ਹੂੰ
ਇਹਦਾ ਸਿਰ ਤੇ ਲੇਪ ਲਾਉਂਦੇ ਆ ਇਹਦਾ ਬਣਾ ਕੇ ਪੱਤਿਆਂ ਦਾ।
ਠੀਕ ਹੈ ਜੀ। ਆਹ ਹਿੰਗਾ ਜੀ, ਹਾਂਜੀ, ਇਹਦੇ ਕੀ ਕੀ ਫਾਇਦੇ ਆ ਜੀ?
ਇਹ ਹਾਜ਼ਮੇ ਲਈ, ਅਸਥਮਾ ਲਈ, ਸਿਰ ਦਰਦ ਵਾਸਤੇ ਆ। ਤੇ ਇਹ ਜੇ ਬਾਣ ਦੇ ਵਿੱਚ ਨੇੜੇ ਤੇੜੇ ਬਾਣਾਂ ਦੇ ਵਿੱਚ ਲਾ ਲਈਏ ਇੱਕ ਕਿੱਲੇ 'ਚ ਚਾਰ ਪੰਜ ਬੂਟੇ, ਤੇ ਸਿਉਂਖ ਤੋਂ ਵੀ ਬਹੁਤ ਉਹ ਹੁੰਦਾ, ਸਿਉਂਖ ਨੂੰ ਵੀ ਦੂਰ ਕਰਦਾ ਇਹ, ਬਾਣ 'ਚ ਜਿਹੜੀ ਲੱਗਦੀ ਹੈ।
ਛੋਟੀ ਇਲਾਇਚੀ ਜੀ।
ਇਹ ਮੂੰਹ ਦੀ ਦੁਰਗੰਧ ਲਈ, ਅੱਖਾਂ ਦੀ ਰੋਸ਼ਨੀ ਲਈ, ਯਾਦਾਸ਼ਤ ਲਈ ਫਾਇਦੇਮੰਦ ਹੈ ਸਰੀਰ ਵਾਸਤੇ। ਇਹ ਹੈਗਾ ਜੀ ਅਕਰਕਰਾ, ਇਹ ਮੁੱਖ ਸ਼ੁੱਧੀ ਵਾਸਤੇ, ਸਿਰ ਦਰਦ, ਹਿਚਕੀ ਲੱਗੀ ਹੋਵੇ ਬੱਚਿਆਂ ਨੂੰ, ਖੰਘ ਤੇ ਸਾਹ ਰੋਗਾਂ ਲਈ ਰ- ਲਾਭਦਾਇਕ ਹੈ।
ਵੱਡੀ ਇਲਾਇਚੀ ਇਹ ਇਹ
ਆਪਣੇ ਮਸਾਲਿਆਂ 'ਚ ਪੈਂਦੀ ਹੈ, ਮਸਾਲਿਆਂ 'ਚ ਵਰਤੀ ਜਾਂਦੀ ਹੈ ਜਿਵੇਂ ਛੋਟੀ ਇਲਾਇਚੀ ਚਾਹ।
ਇਹ ਇਹ ਕਿੰਨਾ ਕੁ ਇਹਦਾ ਹੋ ਜਾਂਦਾ ਜੀ ਕੱਦ, ਕਿੰਨਾ ਕੁ ਹੋ ਜਾਂਦਾ ਜਿਵੇਂ ਇਹ?
ਇਹ ਚਾਰ ਪੰਜ ਫੁੱਟ ਹੋ ਜਾਂਦਾ। ਚਾਰ ਪੰਜ ਫੁੱਟ ਜਦੋਂ ਹੋ ਗਿਆ ਬੂਟੇ ਦਾ ਕੱਦ, ਫੇਰ ਇਹਦੇ ਲੱਗਣਗੀਆਂ ਵੱਡੀਆਂ ਇਲਾਇਚੀਆਂ। ਐਵੇਂ ਛੋਟੀ ਇਲਾਇਚੀ ਉਧਰ ਇੱਧਰ ਇੱਧਰ ਇੱਧਰ
ਈਸਬਗੋਲ।
ਇਹ ਇਸਬਗੋਲ ਆ ਜੀ। ਇਹ ਸਾਡੇ ਨਾ ਆਪਾਂ ਜੇ ਆਪਾਂ ਆਹ ਕਬਜੀ ਹੋਵੇ ਤਾਂ ਇਹਨੂੰ ਗਰਮ ਦੁੱਧ 'ਚ ਪਾ ਕੇ ਪੀ ਲੈ, ਤੇ ਜੇ ਹੋਵੇ ਲੂਜ ਮੋਸ਼ਨ ਲੱਗੇ ਹੋਣ ਤਾਂ ਠੰਡੇ ਦੁੱਧ 'ਚ ਪਾ ਕੇ ਪੀ ਲੈ।
ਜਿਹੜਾ ਈਸਬਗੋਲ ਦਾ ਸਿਲਕਾ ਕਹਿੰਦੇ ਹੁੰਦੇ ਸੀ।
ਹਾਂਜੀ, ਇਸਬਗੋਲ ਦਾ ਛਿਲਕਾ ਹੁੰਦਾ ਹੈ ਹਾਂਜੀ, ਇਹ ਦਮਬੇਲ ਆ, ਇਹ ਨਾ ਅਸਥਮਾ, ਪਾਚਨ ਠੀਕ ਕਰਨ ਲਈ, ਊਰਜਾ ਵਧਾਉਣ ਲਈ ਸਰੀਰ ਦੇ ਵਿੱਚ ਲਾਭਦਾਇਕ ਹੈ।
ਜੀ। ਅੜੂਸਾ ਨਿਰਗੁੰਡੀ ਜੀ, ਆਹਾ ਜੀ।
ਹਾਂ, ਇਹ ਨਿਰਗੁੰਡੀ ਹੈ। ਇਹ ਕੰਨ ਹੋਵੇ ਤੇ- ਤੇ ਦਰਦ, ਦੰਦਾਂ 'ਚ ਦਰਦ ਹੋਵੇ, ਕੰਨਾਂ 'ਚ ਦਰਦ ਹੋਵੇ, ਇਮਿਊਨਿਟੀ ਵਧਾਉਣ ਲਈ, ਜੋੜਾਂ 'ਚ ਦਰਦ ਹੋਵੇ, ਉਹਦੇ ਵਾਸਤੇ ਇਹਦਾ ਕਾੜਾ ਬਣਾ ਕੇ ਪੀਤਾ ਜਾਂਦਾ।
ਇਹਦੇ ਪੱਤਿਆਂ ਦਾ ਹੈ?
ਪੱਤਿਆਂ ਦਾ।
ਦੰਤੀ ਆ ਜੀ, ਜਿਹੜੀ ਐਡ ਵੈਸੇ ਵੀ ਤੁਸੀਂ ਸੁਣਦੇ ਹੋਵੋਗੇ ਵਜਨ ਦੰਤੀ, ਤੇ ਇਹਦਾ ਪੇਸਟ ਬਣਦਾ ਜੀ ਇਹਦਾ, ਜਿਹੜਾ ਆਪਾਂ ਦੰਦਾਂ ਵਾਸਤੇ ਵਰਤਦੇ ਆ, ਵਜਦੰਤੀ। ਬ੍ਰਹਮੀ ਬੂਟੀ ਹੈ ਜੀ। ਹਾਂਜੀ,
ਇਹ ਜੀ ਆਪਣੇ ਦਿਮਾਗ ਦੀ ਯਾਦ ਸ਼ਕਤੀ ਵਧਾਉਣ ਲਈ, ਵਾਲਾਂ ਨੂੰ ਝੜਨ ਤੋਂ ਵੀ ਰੋਕਦੀ ਆ। ਇਹ ਦਿਮਾਗੀ ਰੋਗਾਂ ਲਈ ਬਹੁਤ ਫਾਇਦੇਮੰਦ ਹੈ।
ਬ੍ਰਹਮੀ ਬੂਟੀ ਹੈ।
ਹਾਂਜੀ, ਇਹ ਜੀ ਚਿੱਟੇ ਵਾਲਾਂ ਲਈ ਹੈ, ਸੱਪ ਨੇ ਕੱਟਿਆ ਹੋਵੇ, ਸਿਰ ਦਰਦ ਹੋਵੇ, ਇਹਦੇ ਪੱਤਿਆਂ ਦਾ ਲੇਪ ਬਣਾ ਕੇ ਲਾਇਆ ਜਾਂਦਾ।
ਲੋਕ ਬੋਲੀਆਂ 'ਚ ਵੀ ਆ, ਮਹਿੰਦੀ ਦੇ ਬੂਟੇ ਨੂੰ ਪਾ ਦੇ ਭਾਬੀ ਪਾਣੀ। ਆ ਮਹਿੰਦੀ ਦਾ ਬੂਟਾ ਜੀ, ਤੇ ਆ ਮਹਿੰਦੀ ਤਾਂ ਪਤਾ ਹੀ ਆ ਬੀਬੀਆਂ ਨੂੰ ਤਾਂ ਖਾਸ ਕਰਕੇ ਪਤਾ, ਬਹੁਤ ਗੁਣਕਾਰੀ।
ਨਾ ਜੀ ਇਹ ਬਦ ਹਾਜ਼ਮੀ ਹੋਵੇ, ਪੇਟ ਗੈਸ ਜੀ ਬਣ ਜਾਂਦੀ ਜਿਹਦੇ ਨਿਰਨੇ ਕਾਲਜੇ ਦੋ ਪੱਤੇ ਇਹਦੇ ਖਾ ਲਓ ਜੀ, ਨਾਲ ਦੀ ਨਾਲ ਹੀ ਡਕਾਰ ਆ ਜਾਂਦਾ।
ਮੁਹੰਮਦ ਸਦੀਕ ਤੇ ਰਣਜੀਤ ਕੌਰ ਜੀ ਦਾ ਇੱਕ ਦੁਗਾਣਾ, ਲਾਜਵੰਤੀ ਦੇ ਬੂਟੇ ਵਾਂਗੂ ਹੱਥ ਲਾਇਆ ਕਮਲਾ ਜਾਂਦੀ, ਤੇ ਇਹ ਜੋ ਹੱਥ ਲਾਉਣ ਤੇ ਕਮਲਾ ਜਾਂਦਾ। ਲਾਇਓ ਜੀ, ਹਾਂ ਕਮਲਾ ਗਿਆ ਜੀ। ਐਵੇਂ ਨਹੀਂ ਇਹ ਜਿਹੜੇ ਸਿਆਣਿਆਂ ਦੀਆਂ ਗੱਲਾਂ, ਪਹਿਲਾਂ ਵੀ ਤੁਸੀਂ ਦੇਖਿਆ ਤੇ ਹੁਣ ਜ਼ਰਾ ਹੱਥ ਲੱਗ ਗਿਆ ਤੇ ਜਦੋਂ ਕਮਲਾ ਹੀ ਗਿਆ।
ਹਾਂ, ਸੁਣਦੇ ਆ ਇਹਦੇ ਜਿਹੜਾ ਸੱਪ ਨਹੀਂ ਆਉਂਦਾ ਇਹਦੇ ਨੇੜੇ, ਇਹ ਘਰਾਂ 'ਚ ਲਾਉਂਦੇ ਆ ਇਹਨੂੰ ਲੋਕ ਗਮਲਿਆਂ ਦੇ ਵਿੱਚ।
ਹੂੰ ਸ਼ੱਕਰਕੰਦੀ ਆਮ ਹੀ ਆਪਾਂ ਖਾਂਦੇ ਆ ਨਾ ਭੁੰਨ ਕੇ ਦੇ ਘਰਾਂ ਚ ਅਕਸਰ ਹੀ। ਤੇ ਸਾਗ ਕਿਹੜਾ ਜੀ ਆਹ?
ਆਹ ਸਾਗ ਇੱਧਰ ਲਾ, ਇਹ ਸਾਗ ਆ।
ਇਹ ਸਾਗ ਆ?
ਮੰਨ ਲਓ ਸਰੋਂ ਸਰੋਂ ਦਾ ਕਈ ਵਾਰੀ ਸਾਗ ਆਪਣੇ ਉਦੋਂ ਨਹੀਂ ਹੁੰਦਾ, ਇਹ ਹਰ ਟਾਈਮ ਹਰਾ ਰਹਿੰਦਾ, ਜਦੋਂ ਮਰਜ਼ੀ ਇਹਦਾ ਸਾਗ ਬਣਾ ਲਓ।
ਅੱਛਾ, ਕਿਆ ਬਾਤ ਹੈ। ਲਓ ਜੀ, ਚੰਦਨ ਦਾ ਬੂਟਾ ਇਹ ਆਹੀ ਹੈ ਨਾ?
ਹਾਂ, ਇਹ ਚੰਦਨ ਦਾ ਬੂਟਾ ਜੀ, ਇਹ ਘੱਟੋ ਘੱਟ ਵੀਹ ਸਾਲਾਂ 'ਚ ਤਿਆਰ ਹੁੰਦਾ ਇਹ।
ਹਾਂ।
ਤੇ ਅੱਠ ਸਾਲਾਂ ਬਾਅਦ ਇਹਦੇ ਵਿੱਚ ਖੁਸ਼ਬੂ ਬਣਨੀ ਸ਼ੁਰੂ ਹੋਊਗੀ। ਚਾਰ ਸਾਲ ਦਾ ਹੋ ਗਿਆ ਇਹ।
ਅੱਛਾ, ਅੱਠ ਸਾਲਾਂ ਤੋਂ ਖੁਸ਼ਬੂ।
ਅੱਠ ਸਾਲਾਂ ਦਾ ਖੁਸ਼ਬੂ ਹੋਊਗਾ।
ਇਹ ਇਹ ਕੱਦ ਵਾਹਵਾ ਕਰਦਾ ਹੋਣਾ।
ਇਹ ਕੱਦ ਬਸ ਪੰਦਰਾਂ ਵੀਹ ਕੁ ਫੁੱਟ ਹੀ ਉੱਚਾ ਹੁੰਦਾ, ਪੰਦਰਾਂ ਕੁ ਫੁੱਟ ਬਾ ਵੀਹ ਪੱਚੀ ਕੁ ਲੱਕੜ ਕਿਲੋ ਲੱਕੜ ਨਿਕਲਦੀ ਹੈ ਵੀਹ ਸਾਲਾਂ ਬਾਅਦ, ਤੇ ਘੱਟੋ ਘੱਟ ਚਾਰ ਪੰਜ ਪੰਜ ਲੱਖ ਦਾ ਵਿਕਦਾ।
ਅੱਛਾ, ਹਾਂ। ਆ ਸੰਧੂਰ ਆ ਜੀ, ਜਿਹੜਾ ਤੁਹਾਨੂੰ ਇੱਕ ਪੌਦਾ ਦਿਖਾਉਣੇ ਆ ਵੀ ਆ ਜਿਹੜਾ ਬੀਬੀਆਂ ਸੰਧੂਰ ਮਾਂਗ ਚ ਵੀ ਭਰਦੀਆਂ, ਤੇ ਇਹ ਇਹਦੇ ਡੋਡੀਆਂ ਲੱਗਦੀਆਂ ਹੁਣ ਅਜੇ ਲੱਗਣੀਆਂ ਇਹਨਾਂ ਦੇ, ਤੇ ਉਹਦੇ ਚ ਹੁੰਦਾ ਹੈ ਸੰਧੂਰ।
ਇਹਦੇ ਡੋਡੀਆਂ ਹੀ ਲੱਗਦੀਆਂ, ਉਹਨਾਂ ਦੇ ਵਿੱਚ ਹੁੰਦਾ।
ਇਹਦੀ ਕਿਸਮ ਚੋਂ ਆ
ਇਹ ਹਾਂ, ਉਹਦੇ ਨਾਲੋਂ ਇਹ ਥੋੜਾ ਜਿਹਾ ਉਹ ਵੱਧ ਹੁੰਦਾ ਪਿਪਰਾਮੈਂਟ।
ਪੇਪਰਮੈਂਟ, ਪੇਪਰਾਮੈਂਟ ਆ ਇਹਨੂੰ ਹਾਂ ਪੁਦੀਨੇ ਵਰਗਾ ਹੀ ਇਹ ਆ, ਉਵੇਂ ਆਉਂਦੀ ਹੈ ਇਹਦੀ ਖੁਸ਼ਬੂ ਵੀ ਉਵੇਂ ਆਉਂਦੀ ਹੈ।
ਹਾਂ, ਹੂੰ ਹੂੰ ਪੁਦੀਨੇ ਵਰਗਾ। ਹਾਂ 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 ਇਹ ਅਫਾਰਾ, ਪੇਟ ਗੈਸ, ਦਸਤ ਲੱਗ ਲੱਗੀਆਂ ਹੋਣ, ਨਸ਼ਾਂ ਤੇ ਮਾਸਪੇਸ਼ੀਆਂ ਦੇ ਦਰਦ ਵਾਸਤੇ ਵੀ ਇਹਦੀ ਵਰਤੋਂ ਹੁੰਦੀ ਹੈ। ਇਹ ਪੇਟ ਖਰਾਬ ਹੋਵੇ, ਮਾਈਗ੍ਰੇਨ ਦਰਦ, ਹਾਜ਼ਮੇ ਲਈ ਇਹ ਇਹਦੇ ਵੀ ਪੱਤੇ ਕੰਮ ਆਉਂਦੇ।
ਇਹਦੇ ਵੀ ਪੱਤੇ ਕੰਮ ਆਉਂਦੇ ਆ ਜੀ।
ਜੀ, ਕਿਹਦੇ ਲਈ ਹਾਰ ਸ਼ਿੰਗਾਰ ਹੈ ਇਹ?
ਇਹ ਦਿਲ ਦੇ ਵਾਸਤੇ, ਖਾਂਸੀ ਵਾਸਤੇ, ਚਮੜੀ ਦੇ ਰੋਗ ਹੋਣ, ਗਠੀਆ ਹੋਵੇ, ਮਲੇਰੀਆ, ਬੁਖਾਰ ਲਈ ਇਹਦਾ ਵੀ ਕਾੜਾ ਬਣਾ ਕੇ ਲਿਆ ਜਾਂਦਾ ਪੱਤਿਆਂ ਦਾ।
ਅੱਛਾ, ਹਾਰ ਸ਼ਿੰਗਾਰ।
ਇਹਨੂੰ ਫੁੱਲ ਲੱਗਦੇ ਆ, ਉਹਨਾਂ ਬਹੁਤ ਵਧੀਆ ਖੁਸ਼ਬੂ ਆਉਂਦੀ ਆ ਫੁੱਲਾਂ 'ਚ, ਦੂਰ ਤੱਕ ਖੁਸ਼ਬੂ ਆਉਂਦੀ ਆ ਇਹਦੀ ਫੁੱਲਾਂ ਦੀ।
ਹੂੰ ਦੀ ਇਹ ਗੰਢੀਆਂ ਅੰਦਰ ਹੀ ਹੁੰਦੀ ਹੈ ਧਰਤੀ 'ਚ ਹੀ।
ਇਹਦੇ ਧਰਤੀ ਚ ਆਲੂਆਂ ਵਾਂਗੂ ਜਿਵੇਂ ਆਲੂ ਥੱਲੇ ਜੜ੍ਹਾਂ 'ਚ ਲੱਗਦੇ ਆ ਇਹਦੇ।
ਹੂੰ।
ਇਹ ਹੋਇਆ ਜੀ ਆਹ ਅਰਬੀ ਆ ਇੱਧਰ। ਹੈ ਅਰਬੀ ਤੇ ਇੱਥੇ ਇਹਦੀਆਂ ਵੀ ਗੰਢੀਆਂ ਹੁੰਦੀਆਂ ਐਵੇਂ ਥੱਲੇ ਤੇ ਇੱਧਰ ਅਦਰਕ
ਅਰਬੀ, ਇਹਦੀਆਂ ਵੀ ਗੰਢੀਆਂ ਹੁੰਦੀਆਂ। ਦਾ ਬੂਟਾ ਹੈਗਾ ਜੀ ਇਹ। ਇਹ ਵੀ ਅਦਰਕ ਵੀ ਗਏ।
ਇਹ।
ਹਾਂ, ਗੰਢੀਆਂ ਉਹਦੀਆਂ ਹੁੰਦੀਆਂ।
ਹਾਂ, ਇਹ ਵੀ ਅਰਬੀ ਹ- ਹਲਦੀ ਵਾਂਗੂ ਥੱਲੇ ਹੀ ਲੱਗਦਾ ਤੇ ਇਹ ਵੀ ਆਪਣੇ ਇਮਿਊਨਿਟੀ ਇਹਨੂੰ ਸਿਸਟਮ ਨੂੰ ਵਧਾਉਣ ਵਾਸਤੇ, ਗਠੀਆ ਹੋਵੇ, ਪਿਸ਼ਾਬ ਦੀ ਇਨਫੈਕਸ਼ਨ ਵਾਸਤੇ ਹੋਵੇ ਕੋਈ, ਇਹ ਹਲਦੀ, ਅਰਬੀ,
ਹੂੰ। ਅਦਰਕ।
ਅਦਰਕ ਗਰਮ ਹੁੰਦਾ ਵੈਸੇ, ਇਹ ਤਾਂ ਮਸਾਲਿਆਂ 'ਚ ਜ਼ਿਆਦਾ ਵਰਤਿਆ ਜਾਂਦਾ।
ਠੀਕ।
ਹਾਂਜੀ
ਸਨੇਕ ਪਲਾਂਟ ਜੀ।
ਹਾਂਜੀ, ਸਨੇਕ ਪਲਾਂਟ ਆ ਇਹ ਨਾ, ਇੰਡੋਰ ਪਲਾਂਟ ਆ ਵੈਸੇ। ਇਹ ਸਭ ਬੂਟਿਆਂ ਨਾਲੋਂ, ਹਰੇਕ ਦਰਖਤ ਨਾਲੋਂ ਜ਼ਿਆਦਾ ਆਕਸੀਜਨ ਛੱਡਦਾ ਇਹ।
ਹੂੰ
ਇਹ ਅੰਦਰ ਜਿਹੜਾ ਆਪਣਾ ਏਸੀ ਰੂਮ ਹੁੰਦਾ, ਜਿੱਥੇ ਬੰਦ ਹੋਣ ਦਰਵਾਜ਼ੇ, ਬਾਰ-ਬਾਰੀਆਂ ਆਪਾਂ ਬੰਦ ਰੱਖਦੇ ਆ, ਉਹਦੇ ਵਿੱਚ ਕਈ ਵਾਰੀ ਲੱਕੜ ਦੀ, ਪੀਵੀਸੀ ਦੀ ਉਹ ਸਮੈਲ ਜੀ ਜਿਹੜੀ ਆਉਣ ਲੱਗ ਜਾਂਦੀ ਹੈ, ਗੈਸ ਜੀ ਬਣ ਜਾਂਦੀ ਆ, ਉਹਨੂੰ ਆਬਜ਼ਰਵ ਕਰਦਾ ਇਹ।
ਹੂੰ ਹੂੰ ਅੱਛਾ,
ਉਹ ਨਹੀਂ, ਇਹ ਸਾਰੀ ਨੂੰ ਖਿੱਚ ਲੈਂਦਾ ਆਪਦੇ ਵੱਲ ਤੇ ਆਕਸੀਜਨ ਛੱਡਦਾ ਹੈ।
ਠੀਕ। ਇਹ ਮਕੋਹ ਆ ਜੀ।
ਹਾਂਜੀ, ਇਹ ਮਕੂਹ ਆ।
ਹਾਂ।
ਇਹ ਨਾ ਪਿਸ਼ਾਬ 'ਚ ਇਨਫੈਕਸ਼ਨ ਕਿੰਨਾਂ ਦੇ ਹੁੰਦਾ, ਦਰਦ ਹੁੰਦਾ ਹੁੰਦਾ ਪਿਸ਼ਾਬ ਨੂੰ ਜਾਂ ਪੀਲੀਆ ਹੋਵੇ, ਚਮੜੀ ਦੇ ਰੋਗਾਂ ਵਾਸਤੇ ਵੀ ਬਹੁਤ ਵਧੀਆ, ਲੀਵਰ ਵਾਸਤੇ ਬਹੁਤ ਵਧੀਆ।
ਹੂੰ
ਇਹਨੂੰ ਜੇ ਜਦੋਂ ਇਹਦੇ ਗੋਲੀਆਂ ਜਿਹੀਆਂ ਲੱਗਦੀਆਂ, ਬਲੈਕ ਰੰਗ ਦੀਆਂ ਹੋ ਜਾਂਦੀਆਂ, ਜਦੋਂ ਪੱਕ ਜਾਂਦੀਆਂ, ਉਹ ਐਂ ਖਾਧੀਆਂ ਜਾਣ ਤੇ ਬਹੁਤ ਵਧੀਆ ਸਿਹਤ ਵਾਸਤੇ।
ਹੂੰ ਦੂਧੀ ਘਾਹ
ਸੁੰਜਣਾ ਰਹਿ ਗਿਆ ਸੱਚ, ਹਾੜ ਤੇ ਬਿਹੜਾ ਔਲਾ।
ਤੇ ਆ ਜੀ, ਇਹ ਜਦੋਂ ਆਪਾਂ ਤੋੜਦੇ ਆ ਨਿਕਲੂਗਾ ਦੁੱਧ ਇਹਦੇ ਚੋਂ।
ਹੂੰ ਹੂੰ
ਇਹ ਬਸ ਦੁੱਧ ਜਿਹਾ ਨਿਕਲਦਾ ਇਹਦੇ ਚੋਂ।
ਉਹ ਥੱਲੇ ਜਿਹੜੀ ਦਣੀ ਤੋੜ ਕਿਸੇ।
ਇਹ ਕਾਹਦੇ ਵਾਸਤੇ ਹੈ ਜੀ?
ਇਹ ਸਰੀਰ ਦੀ ਤਾਕਤ ਵਧਾਉਣ ਵਾਸਤੇ ਹੈ ਜੀ,
ਸਰੀਰਕ ਹਾਂ ਤਾਕਤ ਵਧਾਉਣ ਕਾਹਦੇ ਦੁੱਧੀ ਘਾਹ।
ਤਾਕਤ ਵਧਾਉਣ ਵਾਸਤੇ
ਇਹਦਾ ਦਰਖਤ ਆ ਜੀ।
ਦਰਖਤ ਆ। ਹਾਂਜੀ, ਇਹ ਬਵਾਸੀਰ ਲਈ, ਭੁੱਖ ਵਧਾਉਣ ਲਈ, ਕੋਲੈਸਟਰੋਲ ਤੇ ਬਲੱਡ ਪ੍ਰੈਸ਼ਰ ਨੂੰ ਘਟਾਉਣ ਵਾਸਤੇ ਹੈ ਇਹ।
ਹਾਂ
ਇਹਦਾ ਵੀ ਕਾੜਾ ਬਣਾ ਕੇ ਲਿਆ ਜਾਂਦਾ।
ਦਾ ਜੀ।
ਇਹ ਕਬਜ਼ ਲਈ, ਵਾਲ ਗਿਰਦੇ ਹੋਣ, ਸ਼ੂਗਰ, ਫੋੜੇ ਫਿੰਸੀ ਨੂੰ ਵਾਸਤੇ ਆ ਇਹ, ਉਹਦੇ ਚ ਵਰਤੀ ਜਾਂਦੇ ਆ। ਇਹਦਾ ਇਹਦਾ ਨੀ
ਇਹਦਾ ਜੀ ਆਂਹਦੇ ਹੁੰਦੇ ਆ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ ਮਗਰੋਂ ਸਵਾਦ ਆਉਂਦਾ।
ਔਲੇ ਦਾ ਖਾਧਾ ਪਿੱਛੇ।
ਤੇ ਇਹਦਾ ਦੱਸਿਓ ਜੀ ਇਹਦੇ ਕੀ ਕੀ।
ਹਾਂਜੀ, ਇਹ ਖੂਨ ਨੂੰ ਸਾਫ਼ ਕਰਦਾ ਹੈ, ਸਾਡੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ, ਸ਼ੂਗਰ ਵਾਸਤੇ ਵੀ ਠੀਕ ਹੈ, ਦਿਮਾਗ ਦਿਮਾਗੀ ਵਾਸਤੇ ਵੀ ਠੀਕ ਆ ਇਹ।
ਇਹ ਮੁਸ਼ਕ ਕਪੂਰ ਦਾ ਪੌਦਾ।
ਕਪੂਰ।
ਹਾਂ, ਕੀ ਕੀ ਇਹਦਾ ਜੀ ਮੁਸ਼ਕ ਕਪੂਰ ਦੇ ਗੁਣ ਕੀ ਇਹਦੇ?
ਇਹ ਇਹਦੇ ਗੁਣ ਜੀ ਵਾਲਾਂ ਦੀ ਸਿਹਤ ਲਈ, ਖਾਂਸੀ ਜ਼ੁਕਾਮ ਵਾਸਤੇ ਤੇ ਚਮੜੀ ਦੇ ਰੋਗਾਂ ਵਾਸਤੇ ਬਹੁਤ ਲਾਭਦਾਇਕ ਹੈ ਜੀ ਇਹ।
ਹੂੰ ਤੇ ਵੈਸੇ ਵੀ ਆਪਾਂ ਕੱਪੜਿਆਂ 'ਚ ਕਈ ਵਾਰੀ ਆਂਦੇ ਮੁਸ਼ਕ ਕਪੂਰ ਦੀ ਇਹਦੇ ਤੋਂ ਬਣਦੀਆਂ ਹੋਣੀਆਂ ਟਿੱਕੀਆਂ ਜੀ ਨਾ।
ਹਾਂ ਹਾਂ, ਉਹ ਕੱਪੜਿਆਂ ਨੂੰ ਲੱਗਦਾ ਨਹੀਂ, ਫਿਰ ਕੱਪੜਿਆਂ 'ਚ ਨਾਲੇ ਖੁਸ਼ਬੂ ਆਉਂਦੀ ਰਹਿੰਦੀ ਹੈ।
ਹਾਂ,
ਇਹ ਜੀ ਸਰਪਗੰਧਾ, ਇਹ ਦਿਮਾਗੀ ਬਿਮਾਰੀ ਵਾਸਤੇ ਤੇ ਬੀਪੀ ਹਾਈ ਹੁੰਦਾ ਜਿਹੜਾ, ਉਹਦੇ ਵਾਸਤੇ ਬਹੁਤ ਵਧੀਆ। ਇਹ ਖੁਸ਼ਬੂਦਾਰ ਵੀ ਹੈ, ਇਹਦੇ ਜਿਹੜੇ ਫੁੱਲ ਲੱਗਦੇ ਉਹਨਾਂ 'ਚ ਖੁਸ਼ਬੂ ਦੂਰ ਦੂਰ ਤੱਕ ਆਉਂਦੀ ਹੈ। ਇਹ ਜੀ ਜਿਗਰ ਦੇ ਰੋਗ, ਦਿਮਾਗੀ ਦੌਰੇ ਤੇ ਵੀ ਬਚਾ ਤੇ ਕੈਂਸਰ ਦੇ ਵਿੱਚ ਵੀ ਇਹਦੇ ਵਰਤਿਆ ਜਾਂਦਾ ਹੈ।
ਕੀ ਬਾਤ ਹੈ ਜੀ। ਅੱਛਾ, ਇੰਨੀ ਗੁਣਕਾਰੀ ਹੈ ਜੀ ਚਮੇਲੀ।
ਹਾਂਜੀ ਹਾਂਜੀ।
ਹਾਂ, ਇਹ ਜੰਤਰ ਮੰਤਰ ਅੱਗੇ ਹੀ ਹੈ, ਝੀਂਝਣ ਕਹਿੰਦੇ ਜਿਹਨੂੰ। ਕੀ ਹੈ ਜੀ ਇਹ?
ਭੂਮੀ ਆਂਵਲਾ, ਇਹ ਜਿਗਰ ਦੇ ਰੋਗਾਂ ਲਈ, ਖੂਨ ਦੀ ਕਮੀ, ਪੇਟ ਤੇ ਅਲਸਰ ਦੀਆਂ ਬਿਮਾਰੀਆਂ ਲਈ ਇਹ ਵਰਤਿਆ ਜਾਂਦਾ।
ਇਹਦੇ ਕੀ? ਹਾਂ, ਅੱਛਾ, ਇਹ ਜਲਪਾਈ, ਇਹ ਵੀ ਦੇਸੀ ਜੜੀ ਬੂਟੀਆਂ 'ਚ ਹੀ ਆਉਂਦਾ। ਇਹਦਾ ਤੁਸੀਂ ਸਰਚ ਕਰ ਸਕਦੇ ਹੋ ਗੂਗਲ ਤੇ ਜਲਪਾਈ, ਇਹਦਾ ਆਹ ਨਿਸ਼ਾਨੀ ਹੈ ਜੀ। ਸੁਖਦਰਸ਼ਨ ਵੀ ਇਹ ਦੇਸੀ ਜੜੀ ਬੂਟੀਆਂ ਚੋਂ ਹੀ ਆ। ਅਬਚੀ ਇਹ ਜੜੀ ਬੂਟੀਆਂ ਚੋਂ, ਦੇਸੀਆਂ ਚੋਂ। ਜੰਤੀ ਮਾਲਾ ਜੀ, ਇਹਦਾ ਪੌਦਾ ਇਹ ਕੀ, ਇਹਦਾ ਕੀ ਹੈ ਜੀ ਇਹਦੇ?
ਇਹ ਇਹਦੇ ਨਾਲ ਮਾਲਾ ਦੇ ਮਣਕੇ ਹੁੰਦੇ ਆ ਆਪਣੇ, ਬਹੁਤ ਸ਼ੁਭ ਮੰਨੀ ਜਾਂਦੀ ਹੈ ਇਹ ਹਿੰਦੂ ਧਰਮ ਦੇ ਵਿੱਚ।
ਹਾਂ,
ਉਹਦੇ ਵਿੱਚ ਨਾ ਮੋਰੀਆਂ ਆਟੋਮੈਟਿਕ ਆਪਣੇ ਆਪ ਹੀ ਮੋਰੀਆਂ ਹੁੰਦੀਆਂ ਉਹ ਮਾਲਿਆ 'ਚ, ਮਾਲਾ ਦੇ ਮਣਕੇ ਹੁੰਦੇ ਆ।
ਇਹਦੇ ਫੁੱਲ ਲੱਗਣਗੇ ਜੀ ਇਹਦੇ?
ਇਹਦੇ ਇਹਦੇ ਫੁੱਲ ਲੱਗ ਕੇ ਉਹਦੇ ਬਾਅਦ ਮਣਕੇ ਬਣ ਜਾਣਗੇ ਮਾਲਾ ਦੇ। ਇਹ ਵੱਡਾ ਹੋ ਜੂ, ਜਵਾਰ ਵਰਗਾ ਬੂਟਾ ਬਣ ਜੂ ਇਹ ਪੂਰਾ, ਸੱਤ ਅੱਠ ਫੁੱਟ ਬੂਟਾ ਲੰਬਾ ਹੋ ਜੂ ਇਹ।
ਅੱਛਾ ਅੱਛਾ, ਵਜੰਤੀ ਮਾਲਾ। ਅੱਛਾ ਅੱਛਾ, ਠੀਕ ਹੈ ਜੀ। ਗੁੜ ਹਲ ਜੀ।
ਇਹ ਗੁੜ ਵਾਲੀ ਜੀ ਭੁੱਖ ਲੱਗਣ ਵਾਸਤੇ, ਵਾਲਾਂ ਦੀ ਸਿਹਤ ਲਈ ਤੇ ਉੱਚ ਰਕਤ ਤਾਪ ਵਾਸਤੇ
ਅੱਛਾ, ਜਿਹੜੀ ਉਹ ਖੂਨ ਦਾ ਜਿਹੜਾ ਸਰਕਲ ਆ।
ਸ਼ੁਭ ਮੰਨਿਆ ਜਾਂਦਾ। ਹਾਂ ਹਾਂ ਹਾਂ, ਖੂਨ ਦਾ ਸਰਕਲ ਵਧਿਆ ਹੋਵੇ ਜਾਂ ਬਲੱਡ ਪ੍ਰੈਸ਼ਰ ਦੇ, ਜਿਹਨੂੰ ਹਾਈ ਬਲੱਡ ਪ੍ਰੈਸ਼ਰ ਹੁੰਦਾ, ਉਹਨੂੰ ਕੰਟਰੋਲ ਕਰਨ ਵਾਸਤੇ ਇਹਦੇ ਵੀ ਪੱਤੇ ਕਾੜਾ ਬਣਾ ਕੇ ਲਿਆ ਜਾਂਦਾ।
ਹਾਂ, ਇਹ ਹੈ ਜੀ। ਇਹਦੇ ਵੀ ਪੱਤੇ ਹੀ ਉਹ ਹੁੰਦੇ ਹੋਣੇ। ਗੁੜ ਹਲ ਬਾਂਸਾ ਜੀ।
ਇਹ ਜੀ ਦੰਦ ਦਰਦ ਹੋਵੇ, ਥਾਂ ਜਿੱਥੇ ਆਪਣੇ ਚਮੜੀ ਸੜ ਜਾਂਦੀ ਆ, ਕਾਸੇ ਨਾਲ ਜਲ ਜਾਂਦੀ ਆ, ਸੋਜ ਵਾਸਤੇ, ਸੋਜ ਆਈ ਹੋਵੇ ਕਿਤੇ ਸੱਟ ਲਾ ਕੇ, ਅੱਡੀਆਂ ਫਟੀਆਂ ਹੋਣ, ਉਹਦੇ ਵਾਸਤੇ ਵੀ ਇਹਦਾ ਲੇਪ ਬਣਾ ਕੇ ਲਾਇਆ ਜਾਂਦਾ।
ਹੂੰ, ਅੱਛਾ, ਹੂੰ, ਕਿਆ ਬਾਤ ਹੈ। ਪੀਲਾ ਬਾਂਸਾ ਜੀ। ਲਓ ਜੀ, ਇਹ ਐਲੋਵੀਰਾ ਔਰਤਾਂ ਦੇ ਜਿਹੜੀਆਂ ਕਰੀਮਾਂ ਬਣਦੀਆਂ ਉਹਨਾਂ ਦਾ ਸੁੰਦਰਤਾ ਲਈ, ਜਿਹੜਾ ਸੋਹਣੇ ਚਿਹਰਿਆਂ ਲਈ ਇਹ ਐਲੋਵੀਰਾ, ਇਹ ਦੇਸੀ ਜੜੀ ਬੂਟੀ ਹੈ, ਇਹ ਬਹੁਤ ਹੀ ਗੁਣਕਾਰੀ ਹੈ।
ਇਹ ਬਾਈ ਜੀ ਇਹ ਸਹਾਂਜਣਾ,
ਇਹ ਸੁਹੰਜਣਾ, ਹਾਂਜੀ ਸੁਹੰਜਣਾ, ਇਹਨੂੰ ਇੰਗਲਿਸ਼ ਦੇ ਵਿੱਚ ਮਰਿੰਗਾ ਕਹਿੰਦੇ ਆ, moringa king of tree.
moringa King, ਸਾਰਿਆਂ ਦਰਖਤਾਂ ਦਾ ਰਾਜਾ।
ਹਾਂ, ਸਾਰਿਆਂ ਦਾ ਰਾਜਾ ਇਸ ਕਰਕੇ ਕਹਿੰਦੇ ਆ, ਇਹ ਘੱਟੋ ਘੱਟ ਡੇਢ ਦੋ ਸੌ ਬਿਮਾਰੀ ਦੇ ਵਿੱਚ ਇਹਦੇ ਆ ਵਰਤੇ ਜਾਂਦੇ ਆ। ਇਹਦੇ ਜੜ ਤੋਂ ਲੈ ਕੇ ਫੁੱਲ, ਫਲੀਆਂ, ਪੱਤੇ, ਹਰ ਇੱਕ ਚੀਜ਼ ਵਰਤੀ ਜਾਂਦੀ ਹੈ ਇਹਦੇ।
ਹਾਂ, ਅੱਛਾ
ਹਰ ਰੋਜ਼ ਆ ਪੰਜ ਸੱਤ ਪੱਤੇ ਸਵੇਰ ਸੁੱਤ ਕੇ ਖਾ ਲਓ, ਆਪਣੇ ਬੋਡੀ ਨੂੰ ਪੂਰਾ ਸਟਰੋਂਗ ਕਰ ਦਿੰਦਾ ਇਹ।
ਅੱਛਾ ਜੀ। ਤੇ ਇੱਕ ਉਹ ਵੈਸੇ ਵੀ ਸੁਕਾ ਕੇ ਪਾਊਡਰ ਜਿਹਾ ਬਣਾ ਲਵਾ ਤੇ ਧੁੱਪੇ ਨਾ ਸੁਕਾਵੇ ਇਹਨੂੰ ਆਂਦੇ ਹਨਾ।
ਇਹਦੇ ਹਾਂ ਹਾਂ ਪਾਊਡਰ ਪਾਊਡਰ ਬਣਦਾ ਉਹ ਇਹਦਾ, ਛਾਵੇਂ ਛਾਵੇਂ ਸੁਕਾ ਕੇ, ਛਾਵੇਂ ਸੁਕਾ ਕੇ।
ਇਹ ਇਹ ਵੀ ਪਾਊਡਰ ਵਧੀਆ ਲਾਹੇਵੰਦ ਹੀ ਆ ਜਦੋਂ ਹਨਾ। ਇਹ ਇੱਕ
ਇਹ ਕਚਨਾਰ ਆ, ਇਹ ਵੀ ਆਯੁਰਵੈਦਿਕ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ। ਇਹਦਾ ਵੀ ਜਿਹਨਾਂ ਜੜਾਂ ਤੋਂ ਲੈ ਕੇ ਪੱਤੇ, ਫੁੱਲ ਸਾਰੇ ਕੰਮ ਆਉਂਦੇ ਆ ਇਹਦੇ ਵੀ।
ਹਾਂ, ਇਹ ਵੀ ਕੱਦ ਵਾਹਵਾ ਹੋ ਜਾਂਦਾ ਇਹਦਾ।
ਹਾਂ, ਇਹ ਵੀ ਪੂਰਾ ਵੱਡਾ ਦਰਖਤ ਬਣ ਜਾਂਦਾ।
ਹੈ ਸੋਹਣੇ ਆ ਵੀ ਇੱਕ ਬੂਟਾ ਕਚਨਾਰ ਦਾ ਹੈ, ਗੀਤਾਂ 'ਚ ਵੀ ਬੋਲੀਆਂ 'ਚ ਵੀ ਆਉਂਦਾ।
ਹੂੰ ਹੂੰ
ਪਾਨ ਪੱਤਾ ਇਹ ਇਹ ਆ ਜੀ, ਇਹ ਉਹ ਜਿਹੜਾ ਪਾਨ ਪੂਨ ਲੋਕ ਉਹ ਖਾਂਦੇ ਆ ਤੇ ਕਈ ਤੇ ਤੇ ਵੈਸੇ ਵੀ ਕਈ ਥਾਂ ਤੇ ਚੰਗੇ ਜੜੀਆਂ ਬੂਟੀਆਂ 'ਚ ਵੀ ਕੰਮ ਦਿੰਦਾ।
ਇਹ ਪਾਉਣ ਹਾਂ ਲੋਕ ਖਾਂਦੇ ਹੁੰਦੇ ਆ ਜਿਹੜਾ ਉਹਦੇ ਵਿੱਚ ਲਪੇਟ ਕੇ ਪੱਤੇ ਜੜੀਆਂ ਬੂਟੀਆਂ 'ਚ ਹੀ ਪੈਂਦਾ ਇਹ।
ਹੂੰ। ਰੁਕਦਾਸ ਆ ਜੀ, ਰੁਕਦਾਸ ਇਹ ਜੜੀ ਬੂਟੀਆਂ 'ਚ ਹੀ ਆਉਂਦਾ ਜੀ। ਇਹਦੀ ਖੁਸ਼ਬੂ ਵੀ ਬਹੁਤ ਵਧੀਆ ਹੁੰਦੀ ਹੈ। ਪੱਤੇ ਤੇ ਆ ਫੁੱਲ, ਬੜੀ ਖੁਸ਼ਬੂ ਵੀ ਆਉਂਦੀ ਆ ਇਹਦੇ ਫੁੱਲਾਂ 'ਚ। ਇਹ ਵੀ ਜੜੀ ਬੂਟੀਆਂ ਦੇ ਆਪਣੇ ਕੰਮ ਆਉਂਦਾ। ਵਿਧਾਰਾ ਬੇਲ, ਇਹ ਵੀ ਦੇਸੀ ਜੜੀ ਬੂਟੀਆਂ 'ਚ ਹੀ ਬਹੁਤ ਗੁਣਕਾਰੀ ਆ ਜਿਹੜੀ ਪੈਂਦੀ ਹੈ ਵਿੱਚ, ਤੇ ਕੰਨ ਡੁੱਲਦੇ ਹੋਣ ਉਹਦੇ ਵਾਸਤੇ ਵੀ ਚੰਗੀ ਜੀ।
ਆਹ ਬੂਟੇ ਪਾਈਨਐਪਲ,
ਪਾਈਨਐਪਲ ਇਹ ਇਹ ਕਿੰਨਾ ਕੁ
ਇਹ ਡੇਢ ਕੁ ਸਾਲ ਬਾਅਦ ਇਹਦੇ ਆਹ ਲੱਗਿਆ ਹੁੰਦਾ। ਇਹ ਇੱਕ ਸੀਜ਼ਨ ਦੀ ਫਸਲ ਹੈ, ਸਾਲ ਬਾਅਦ
ਹੂੰ
ਲੱਗਦਾ ਇੱਕ ਵਾਰੀ ਇਹਨੂੰ।
ਇਹ ਕਿੰਨਾ ਕੁ ਮਹਿੰਗਾ ਹੁੰਦਾ?
ਇਹ ਪਾਈਨਐਪਲ ਆਪਣੇ ਆਮ ਰੇਹੜੀਆਂ ਤੇ ਜੂਸ ਦੇ ਵਿੱਚ ਪੈਂਦਾ, ਵਿਆਹ ਸ਼ਾਦੀਆਂ 'ਚ ਵੀ ਕੀਵੀ ਕੂਵੀ ਵਾਂਗੂ, ਡਰੈਗਨ ਫਰੂਟ ਵਾਂਗੂ ਇਹ ਵੀ ਮਹਿੰਗਾ ਫਲ।
ਹਾਂ ਠੀਕ।
ਉਹ ਬੂਟੇ ਉਹ ਸੀ
ਅੱਛਾ ਸਰ ਇਹੀ ਹੈ
ਇਹੀ ਉੱਧਰ ਅਜਰ ਘਾਹ ਦੇ ਵਿੱਚ ਉਹ ਕਰਨਾ ਹੋਵੇ।
ਪੋਲੀ ਤੇ ਪਟਕੁੰਡਾ, ਇਹ ਵੀ ਇੱਥੇ ਸੀਗਾ ਪੁੱਠਕੁੰਡਾ, ਤੇ ਇਹ ਹੁਣ ਕਿਉਂਕਿ ਸੀਜ਼ਨ ਹੈ ਨਹੀਂ, ਇਹ ਸੀਜ਼ਨ ਦੇ ਹਿਸਾਬ ਨਾਲ ਹੀ ਹੁੰਦੇ ਆ। ਤੇ ਇਹ ਵੀ ਇੱਥੇ ਜੜੀ ਬੂਟੀਆਂ ਵਾਲੇ ਹੀ ਆ ਜੀ, ਪੋਲੀ ਤੇ ਪਟਕੁੰਡਾ। ਇਹ ਬੇਰੀ ਆ ਜਿਹਨੂੰ ਮਲਾ ਬੇਰੀ ਕਹਿੰਦੇ ਆ, ਇਹਦੇ ਤੇ ਵੀ ਬੜੇ ਮਿੱਠੇ ਲੱਗਦੇ ਆ ਬੇਰ। ਇਹ ਦੇਸੀ ਬੇਰੀ ਆ ਜੀ। ਆਪਾਂ ਨਿੱਕੇ ਹੁੰਦੇ ਅਸੀਂ ਨਸੂੜੀਆਂ ਜਾਂ ਤੋੜਦੇ ਸੀ ਸਕੂਲੋਂ ਆਉਂਦੇ ਤੇ ਨਾਲ ਇੱਕ ਕਿਤਾਬਾਂ ਵੀ ਜੋੜ ਲੈਂਦੇ ਸੀ, ਇਹਦੀ ਗੂੰਦ ਵਾਂਗੂ ਬਣ ਜਾਂਦੀਆਂ ਸੀ ਨਸੂੜੀਆਂ।
ਪਤੰਗ ਕ- ਬਣਾਉਂਦੇ ਹੁੰਦੇ ਜੋੜ ਕੇ ਕਿਤਾਬਾਂ ਜਿਲਤਾਂ ਪਰ ਇਹ ਉਹਦੇ 'ਚ ਵੀ ਦਵਾਈਆਂ ਦੇ ਵਿੱਚ ਵੀ ਵਰਤਿਆ ਜਾਂਦਾ ਇਹ।
ਹਾਂ, ਇਹ ਨਸੂੜੀਆਂ ਜਿਹੜੀਆਂ ਜੀ, ਇਹ ਜਿਹੜੀਆਂ ਦਵਾਈਆਂ 'ਚ ਵੀ ਵਰਤੀਆਂ ਜਾਂਦੀਆਂ, ਤੇ ਇਹ ਨਸੂੜਾ ਜੀ।
ਇਹ ਵੈਸੇ ਵਿਰਾਸਤੀ।
ਇਹ ਤਾਕੀਆਂ ਬਣਾਉਂਦੇ ਆ ਜੀ ਸਾਰੇ।
ਅਨਾਨਾਸ ਕਹਿੰਦੇ ਨੇ, ਅਨਾਨਾਸ ਪਾਈਨਐਪਲ।
ਅਨਾਨਾਸ ਹੈਗਾ ਫਿਰ ਲੈ ਉਹ
ਉਹਨੀ ਉਹਦਾ ਪੌਦ ਜਗਾ ਤਾ ਇਹ ਆਰਾਮ ਫਲ ਹੈ ਜੀ, ਲੋਕਲ ਫਰੂਟ।
ਅੱਛਾ, ਉਹਨੂੰ ਦੂਜੇ ਨੂੰ। ਇਹ।
ਅੱਛਾ।